ਪਰਸੋਂ ਚੌਥੇ ਦੀ ਨਿਊਜ਼ ਸੀਗੀ, ਇੱਕ ਰਿਪੋਰਟ ਆਈ ਹੈ ਦੋ ਹਜ਼ਾਰ ਇੱਕੀ ਦੀ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਅੱਸੀ ਲੱਖ ਤੋਂ ਪਲੱਸ ਲੋਕਾਂ ਦੀ ਡੈਥ ਹੋਈ ਆ, ਜਿਹਦੇ ਚ ਬੱਚੇ ਵੀ ਬਹੁਤ ਸੀ, ਹਵਾ ਦੇ ਪ੍ਰਦੂਸ਼ਣ ਨਾਲ। ਤੇ ਤੁਸੀਂ ਦੇਖੋ ਵੀ ਸਮਾਜ ਦੇ ਸਾਡੇ ਇਸ- ਇਸ ਪੂਰੇ ਵਿਸ਼ਵ ਦੇ ਵਿੱਚ ਦੋ ਸੌ ਤੋਂ ਪਲੱਸ ਦੇਸ਼ ਨੇ ਤੇ ਇਕੱਲੇ ਭਾਰਤ ਦੇ ਵਿੱਚੋਂ ਅੱਸੀ ਲੱਖ ਦੇ ਵਿੱਚੋਂ ਵੀਹ ਲੱਖ ਪਲੱਸ ਮੌਤਾਂ ਤਾਂ ਸਾਡੇ ਭਾਰਤ ਚੋਂ ਹੋਈਆਂ ਨੇ। ਇਹਦਾ ਮਤਲਬ ਸਾਡੇ ਲਈ ਪ੍ਰਾਇਓਰਟੀ ਨਹੀਂ ਨਾ ਹੈਗੀ। ਅਸੀਂ ਸੋ- ਗੱਲਾਂ ਕਰਦੇ ਹਾਂ, ਸੋਚਦੇ ਨਹੀਂ ਹੈਗੇ ਵੀ ਹਵਾ ਦਾ ਕੀ ਹਾਲ ਚੁੱਕਿਆ, ਪਾਣੀ ਦਾ ਕੀ ਹਾਲ ਆ। ਪਾਣੀ ਤੁਸੀਂ ਆਪਣੇ ਖਾਸ ਕਰਕੇ ਆ ਜਿਹੜਾ ਸਾਊਥ ਵੈਸਟ ਮਾਲਵਾ ਹੈਗਾ, ਤੇ ਅੱਜ ਜਦੋਂ ਬੰਦੀ ਹੁੰਦੀ ਹੈ ਤਾਂ ਸਾਰੇ ਪਾਣੀ ਦੇ ਟੈਂਕਰਾਂ ਨੂੰ ਲੱਭਣ ਲੱਗ ਜਾਂਦੇ ਆ, ਹਨਾ। ਤਾਂ ਉਹ ਜੇ ਅਸੀਂ ਚਾਹੁੰਦੇ ਆ, ਕਿਉਂਕਿ ਸ੍ਰਿਸ਼ਟੀ ਦਾ ਮੂਲ ਸਾਡੇ ਗੁਰੂ ਸਾਹਿਬ ਨੇ ਵੀ ਕਿਹਾ ਸੀ ਰੁੱਖ ਨੇ, ਚਾਹੇ ਸਾਨੂੰ ਹਵਾ ਚਾਹੀਦੀ ਹੈ, ਚਾਹੇ ਸਾਨੂੰ ਪਾਣੀ ਚਾਹੀਦਾ, ਸਾਨੂੰ ਚਾਹੇ ਦਵਾਈਆਂ, ਫਿਰ ਅਸੀਂ ਡਿਸਾਈਡ ਕਰਨਾ ਕਿ ਦਵਾਈਆਂ ਪੱਤੇ ਚੋਂ ਕੱਢ ਕੇ ਖਾਣੀਆਂ ਕਿ ਰੱਬ ਦੀਆਂ ਦਿੱਤੀਆਂ ਹੋਈਆਂ ਖਾਣੀਆਂ ਨੇ। ਤਾਂ ਉਹ ਇਹ ਚੀਜ਼ਾਂ ਨੇ, ਜਦੋਂ ਜ- ਜਿਹੜਾ ਜਿਹੜਾ ਮਨੁੱਖ ਜਾਂ ਜਿਹੜੀਆਂ ਸੰਸਥਾਵਾਂ ਇਸ ਪ੍ਰਾਇਓਰਟੀ ਨੂੰ ਸਮਝ ਲੈਂਦੀਆਂ ਨੇ ਕਿ ਇਹਦਾ ਸਾਡਾ ਇੰਪੋਰਟੈਂਸ ਆ, ਉੱਥੇ ਰੁੱਖ ਬੂਟੇ ਬਚਣੇ ਸ਼ੁਰੂ ਹੋ ਜਾਂਦੇ, ਵਧਣੇ ਸ਼ੁਰੂ ਹੋ ਜਾਂਦੇ ਆ। ਜਦੋਂ ਅਸੀਂ ਕਦਰ ਨਹੀਂ ਕਰਦੇ, ਉਹ ਖਤਮ ਹੋ ਜਾਂਦੇ।